ਹੈਲੋ ਜੀ, ਸਤਿ ਸ਼੍ਰੀ ਅਕਾਲ। ਹੋਰ ਕਿਵੇਂ ਹੋ ਤੁਸੀਂ ਸਾਰੇ ਜਾਣੇ? ਉਮੀਦ ਕਰਦੇ ਹਾਂ ਬਿਲਕੁਲ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਕਾਟਨ ਦੇ ਵਿਦਆਊਟ ਦੁਪੱਟਾ ਸੂਟਸ ਨੇ ਇਹ, ਜਿਹੜੇ ਆਪਾਂ ਤੁਹਾਨੂੰ ਆਲ ਓਵਰ ਦਿਖਾਵਾਂਗੇ, ਆਲ ਓਵਰ ਸੂਟਸ ਹੋਣਗੇ ਐਂਡ ਜਿਹੜੇ ਮੈਚਿੰਗ ਦੇ ਵਿੱਚ ਦਿਖਾਵਾਂਗੇ, ਉਹ ਮੈਚਿੰਗ ਸੂਟ ਹੋਣਗੇ। ਪਲੀਜ਼ ਕੋਈ ਵੀ ਓਨਲੀ ਸ਼ਰਟ ਪੀਸ ਦੇ ਲਈ ਮੈਸੇਜ ਨਾ ਕਰਿਓ। ਆਪਦੀ ਬੁਕਿੰਗ ਦੇ ਲਈ ਜੋ ਨੰਬਰ ਹੈਗਾ ਤੁਹਾਨੂੰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ ਜੀ, ਉਸ ਦੇ ਉੱਪਰ ਤੁਸੀਂ WhatsApp message ਕਰਨਾ ਪ੍ਰੋਪਰ ਸੂਟ ਦਾ ਸਕਰੀਨਸ਼ਾਟ ਲੈ ਕੇ, ਠੀਕ ਹੈ ਜੀ। ਹਾਂਜੀ, ਤੇ ਇੱਕ ਤੁਹਾਡੀ ਪੇਮੈਂਟ ਆਉਣ ਤੋਂ ਬਾਅਦ ਹੀ ਆਰਡਰ ਕਨਫਰਮ ਮੰਨਿਆ ਜਾਊਗਾ। ਤੁਸੀਂ ਜਸਟ ਮੈਸੇਜ ਸੈਂਡ ਕਰਤਾ, ਸਾਡਾ ਸੂਟ ਰੱਖ ਲਵੋ, ਤਾਂ ਜਿਹਦੀ ਪੇਮੈਂਟ ਪਹਿਲਾਂ ਆਏਗੀ, ਅਸੀਂ ਉਸੇ ਦਾ ਹੀ ਆਰਡਰ ਜਿਹੜਾ ਉਹ ਕਨਫਰਮ ਕਰਾਂਗੇ। ਹਾਂਜੀ, ਪਹਿਲਾ ਸੂਟ ਹੈਗਾ ਯੈਲੋ ਕਲਰ ਦਾ ਸੂਟ ਹੈ ਤੇ ਇਸ ਤਰ੍ਹਾਂ ਦੇ ਨਾਲ ਹੈਗਾ ਜਿਹੜਾ ਇਸ ਦੇ ਵਿੱਚ ਪ੍ਰਿੰਟ ਬਣਿਆ ਹੋਇਆ, ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ, ਬਹੁਤ ਸੋਹਣਾ ਸੂਟ ਹੈ, ਆਲ ਓਵਰ ਪਹਿਨਿਆ ਹੋਇਆ ਵੀ ਬਹੁਤ ਸੋਹਣਾ ਲੱਗਦਾ ਹੈ। ਹਾਂਜੀ, ਤੇ ਨੈਕਸਟ ਇਹ ਵਾਲਾ ਸੂਟ ਹੈ, ਨੇਵੀ ਬਲੂ ਕਲਰ ਹੈ, ਐਗਜ਼ੈਕਟ ਕਲਰ ਤੁਹਾਨੂੰ ਸ਼ੋ ਹੋ ਰਿਹਾ। ਇਸ ਤਰ੍ਹਾਂ ਦੇ ਨਾਲ ਵਿੱਚ ਪ੍ਰਿੰਟ ਬਣਿਆ ਹੋਇਆ ਐਂਡ ਇਹ ਵਾਲੀ ਰਹੇਗੀ ਇਸ ਦੇ ਨਾਲ ਬਾਟਮ। ਹਾਂਜੀ, ਨੈਕਸਟ ਇਹ ਵਾਲਾ ਸੂਟ ਹੈ, ਪਿਓਰ ਕਾਟਨ ਦੇ ਸੂਟ ਰਹਿਣਗੇ ਜੀ। ਠੀਕ ਹੈ, ਇਸ ਤਰ੍ਹਾਂ ਦੇ ਨਾਲ ਪ੍ਰਿੰਟ ਬਣਿਆ ਹੋਇਆ ਸਾਰੀ ਸ਼ਰਟ ਦੇ ਵਿੱਚ। ਠੀਕ ਹੈ, ਐਂਡ ਇਹ ਵਾਲੀ <coughs> ਸੌਰੀ, ਐਂਡ ਇਹ ਮੈਚਿੰਗ ਹੈਗੀ ਹੈ ਜਿਹੜੀ ਬਾਟਮ ਰਹੇਗੀ ਇਸ ਤਰ੍ਹਾਂ ਦੇ ਨਾਲ, ਇਸ ਫਲਾਵਰ ਦੇ ਨਾਲ ਮੈਚਿੰਗ। ਅੱਜ ਵਾਲੇ ਸੂਟਸ ਦਾ ਪ੍ਰਾਈਸ ਰਹੇਗਾ ਜੀ 750 ਰੁਪਏ, ਸ਼ਿਪਿੰਗ ਰਹੇਗੀ ਫ੍ਰੀ। ਹਾਂਜੀ, ਨੈਕਸਟ ਇਹ ਵਾਲਾ ਸੂਟ ਹੈ, ਇਸ ਤਰ੍ਹਾਂ ਦੇ ਨਾਲ ਪ੍ਰਿੰਟ ਬਣਿਆ ਹੋਇਆ ਇਸ ਦਾ। ਠੀਕ ਹੈ ਜੀ, ਇਹ ਸ਼ਰਟ ਦਾ ਪ੍ਰਿੰਟ ਹੈ ਐਂਡ ਨਾਲ ਲਾਈਟ ਪਿੰਕ ਕਲਰ ਦੀ ਜਿਹੜੀ ਬਾਟਮ ਦੀ ਮੈਚਿੰਗ ਰਹੇਗੀ। ਨੈਕਸਟ ਇਹ ਵਾਲਾ ਬਲੈਕ ਕਲਰ ਦਾ ਪ੍ਰਿੰਟ ਹੈ ਜੀ। ਠੀਕ ਹੈ, ਬਹੁਤ ਹੀ ਜ਼ਿਆਦਾ ਸੌਫਟ ਕੱਪੜਾ ਹੈ। ਠੀਕ ਹੈ, ਮੋਡਾਲ ਹੈ ਜੀ, ਬਿਲਕੁਲ ਸੌਫਟ ਵਾਲੀ। ਇਸ ਤਰ੍ਹਾਂ ਦੇ ਨਾਲ ਜਿਹੜੀ ਪੀਚ ਕਲਰ ਦੇ ਨਾਲ ਇਸ ਦੀ ਮੈਚਿੰਗ ਹੋਈ ਹੋਈ ਹੈ। ਨੈਕਸਟ ਹੈ ਇਹ ਵਾਲਾ ਪ੍ਰਿੰਟ। ਠੀਕ ਹੈ ਜੀ, ਚੈੱਕ ਬਣਿਆ ਹੋਇਆ, ਬਹੁਤ ਸੋਹਣਾ ਪ੍ਰਿੰਟ ਹੈ ਐਂਡ ਇਹ ਵਾਲੀ ਬਾਟਮ ਹੈਗੀ ਜਿਹੜੀ ਪਲੇਨ ਦੇ ਨਾਲ ਇਸ ਦੀ ਰਹਿਣੀ ਹੈ ਮੈਚਿੰਗ। ਹਾਂਜੀ, ਸਾਰੇ ਸੂਟਸ ਨੇ ਜਿਹੜੇ ਵੱਡੇ ਪਣੇ ਦੇ ਰਹਿਣਗੇ। ਇਸ ਤਰ੍ਹਾਂ ਦੇ ਨਾਲ ਪ੍ਰਿੰਟ ਬਣਿਆ ਹੋਇਆ ਸ਼ਰਟ ਦਾ ਤੇ ਨਾਲ ਮਜੈਂਟਾ ਕਲਰ ਦੀ ਜਿਹੜੀ ਹੈਗੀ ਹੈ ਬਾਟਮ ਦੀ ਮੈਚਿੰਗ ਹੈ। ਠੀਕ ਹੈ ਜੀ, ਕੱਪੜਾ ਜਿਹੜਾ ਬਿਲਕੁਲ ਸੌਫਟ ਰਹੇਗਾ, ਵਿਦਆਊਟ ਲਾਈਨਿੰਗ ਵੀ ਸਟਿਚ ਹੋ ਸਕਦਾ ਜਿਹੜੇ ਗਫ ਕਲਰਸ ਨੇ। ਨੈਕਸਟ ਇਹ ਵਾਲਾ ਸੂਟ ਹੈ ਜੀ, ਖਾਦੀ ਕਾਟਨ ਦੇ ਉੱਪਰ ਬਣਿਆ ਹੋਇਆ, ਇਸ ਤਰ੍ਹਾਂ ਦੇ ਨਾਲ ਪ੍ਰਿੰਟ ਹੈ ਇਸ ਦਾ। ਜਿਹੜਾ ਵੀ ਸੂਟ ਪਸੰਦ ਆਉਂਦਾ ਜਾਂਦਾ, ਸਕਰੀਨਸ਼ਾਟ ਲੈਂਦੇ ਜਾਓ। ਹਾਂਜੀ, ਨੈਕਸਟ ਹੈਗਾ ਇਹ ਵਾਲਾ ਪ੍ਰਿੰਟ, ਆਫ ਵਾਈਟ ਦੇ ਉੱਪਰ ਹੈ। ਠੀਕ ਹੈ, ਇਸ ਤਰ੍ਹਾਂ ਦੇ ਨਾਲ ਮਸਟਰਡ ਦੇ ਨਾਲ ਇਸ ਦੀ ਹੋਈ ਹੋਈ ਹੈ ਮੈਚਿੰਗ। ਹਾਂਜੀ, ਨੈਕਸਟ ਇਹ ਵਾਲਾ ਪ੍ਰਿੰਟ ਹੈ ਫਰੋਜੀ ਦੇ ਉੱਪਰ ਬਲੂ ਕਲਰ, ਇਹ ਵਾਲੀ ਰਹੇਗੀ ਇਸ ਦੇ ਨਾਲ ਬਾਟਮ ਮੈਚਿੰਗ।
ਇਸ ਤਰ੍ਹਾਂ ਦੇ ਨਾਲ ਇਹਦੀ ਪ੍ਰਿੰਟਿੰਗ ਰਹੇਗੀ ਸ਼ਰਟ ਦੀ। ਬਹੁਤ ਸੋਹਣੇ ਪ੍ਰਿੰਟਸ ਬਣੇ ਹੋਏ ਨੇ, ਪਿਓਰ ਕਾਟਨ ਦਾ ਸੂਟ ਰਹੇਗਾ। ਹਾਂਜੀ, ਨੈਕਸਟ ਇਹ ਵਾਲਾ ਪ੍ਰਿੰਟ ਹੈ, ਪੀਚ ਦੇ ਨਾਲ ਮੈਚਿੰਗ ਹੈ। ਇਸ ਤਰ੍ਹਾਂ ਦੇ ਨਾਲ ਵਿੱਚ ਲਾਈਨਾਂ ਬਣੀਆਂ ਹੋਈਆਂ ਨੇ ਫਰੋਜ਼ੀ ਐਂਡ ਉੱਪਰ ਇਹ ਵਾਲਾ ਸਾਰਾ ਪ੍ਰਿੰਟ ਬਣਿਆ ਹੋਇਆ। ਹਾਂਜੀ, ਨੈਕਸਟ ਚੈੱਕ ਦੇ ਵਿੱਚ ਹੈ, ਪਿੰਕ ਐਂਡ ਵਾਈਟ ਚੈੱਕ ਬਣਿਆ ਹੋਇਆ। ਇਸ ਦੇ ਨਾਲ ਜੋ ਮੈਚਿੰਗ ਹੈ ਉਹ ਆਪਾਂ ਕੀਤੀ ਹੋਈ ਹੈ। ਇਸ ਤਰ੍ਹਾਂ ਦੇ ਨਾਲ ਸੈਲਫ ਵਾਲੀ ਪ੍ਰਿੰਟ ਦੇ ਵਿੱਚ ਬਾਟਮ ਹੈ। ਨੈਕਸਟ ਇਹ ਹੈਗਾ ਲਾਈਨਾਂ ਵਾਲਾ ਪ੍ਰਿੰਟ, ਇਸ ਤਰ੍ਹਾਂ ਦੇ ਨਾਲ ਪ੍ਰਿੰਟ ਬਣਿਆ ਹੋਇਆ ਐਂਡ ਇਹ ਵਾਲੀ ਰਹੇਗੀ ਮੈਚਿੰਗ ਬਾਟਮ। ਨੈਕਸਟ ਰਹੇਗਾ ਜੀ ਲਾਈਨਸ ਵਾਲੇ ਦੇ ਵਿੱਚ ਇਹ ਵਾਲਾ ਪ੍ਰਿੰਟ। ਇਹਨਾਂ ਦੇ ਉੱਪਰ ਤੁਸੀਂ ਕੋਈ ਵੀ ਐਮਬ੍ਰੋਇਡਰੀ ਕਰਾਉਣਾ ਚਾਹੁੰਦੇ ਹੋ, ਪੇਂਟ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋ। ਹਾਂਜੀ, ਨੈਕਸਟ ਇਹ ਵਾਲਾ ਪ੍ਰਿੰਟ ਹੈ ਆਪਣਾ। ਇਸ ਦੇ ਨਾਲ ਤੁਸੀਂ ਵਾਈਟ ਬਾਟਮ ਲਗਾ ਸਕਦੇ ਹੋ। ਠੀਕ ਹੈ ਜੀ, ਇਹ ਵਾਲਾ ਪ੍ਰਿੰਟ ਬਣਿਆ ਹੋਇਆ। ਹਾਂਜੀ, ਨੈਕਸਟ ਇਹ ਟਾਈਗਰ ਪ੍ਰਿੰਟ ਬਣਿਆ ਹੋਇਆ, ਬਲੈਕ ਬਾਟਮ ਦੇ ਨਾਲ ਹੈ, ਇਸ ਤਰ੍ਹਾਂ ਦੇ ਨਾਲ। ਹਾਂਜੀ, ਨੈਕਸਟ ਇਹ ਵਾਲਾ ਨੇਵੀ ਬਲੂ ਦੇ ਨਾਲ ਟਾਈ ਡਾਈ ਦੇ ਵਿੱਚ ਬਣਿਆ ਹੋਇਆ, ਇਸ ਤਰ੍ਹਾਂ ਦੇ ਨਾਲ। ਠੀਕ ਹੈ ਜੀ, ਅੱਜ ਵਾਲੀ ਵੀਡੀਓ ਦੇ ਵਿੱਚ ਇੰਨੇ ਸੂਟਸ। ਫਿਰ ਮਿਲਾਂਗੇ ਆਪਾਂ ਸੋਹਣੇ ਸੋਹਣੇ ਸੂਟਾਂ ਦੀ ਇੱਕ ਨਵੀਂ ਵੀਡੀਓ ਦੇ ਨਾਲ। ਤਦ ਤੱਕ ਤੁਸੀਂ ਇਹਨਾਂ ਸੂਟਸ ਤੇ ਆਰਡਰ ਕਰੋ ਬੁੱਕ।